ਮੁਲਾਜ਼ਮਾਂ ਦੇ ਨਾਲ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ, ਸਗੋਂ ਕੈਬਨਿਟ ਸਬ ਕਮੇਟੀ ਮੀਟਿੰਗਾਂ ਕਰੇਗੀ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੈਬਨਿਟ ਸਬ ਕਮੇਟੀ ਮੁਲਾਜ਼ਮ ਮੰਗਾਂ ਦਾ ਹੱਲ ਕਰ ਸਕੇਗੀ ਜਾਂ ਫਿਰ ਨਹੀਂ, ਕਿਉਂਕਿ ਸੀਐਮ ਮਾਨ ਦੀ ਮੀਟਿੰਗ ਰੱਦ ਹੋਣ ਤੋਂ ਬਾਅਦ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਮੁਲਾਜ਼ਮ ਜਿਹੜੇ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਅੱਜ ਸੜਕਾਂ ਦੇ ਉੱਤੇ ਉਤਰੇ ਨੇ। ਸੋ ਇਸੇ ਦੇ ਬਾਬਤ ਗੱਲਬਾਤ ਕਰ ਲੈਣੀ ਹੈ। ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ ਦ ਸਮਰ ਨਿਊਜ਼ ਦੇ senior political editor Tarlochan Singh ji. Sir, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੁਲਾਜ਼ਮਾਂ ਦੀ ਮੀਟਿੰਗ ਰੱਦ ਹੋਈ ਹੈ। ਜੇ ਗੱਲ ਕਰੀਏ ਆਪਾਂ ਕਿਹੜੀ ਕਿਹੜੀ ਜਥੇਬੰਦੀਆਂ ਦੇ ਨਾਲ ਹੁਣ ਮੁੱਖ ਮੰਤਰੀ ਮੀਟਿੰਗ ਨਹੀਂ ਕਰਨਗੇ?
ਦਰਅਸਲ ਮੁਲਾਜ਼ਮਾਂ ਨੂੰ ਇਹ ਜਿਹੜੀ ਮੀਟਿੰਗ ਬਾਈ ਅਗਸਤ ਦੀ ਮੁੱਖ ਮੰਤਰੀ ਨਾਲ ਸੀ ਰੱਦ ਹੋਈ ਹੈ ਉਹਦੇ ਨਾਲ ਇੱਕ ਨਹੀਂ ਦੋ ਝਟਕੇ ਲੱਗੇ ਨੇ।
ਜੀ, ਜੀ।
ਇੱਕ ਝਟਕਾ ਤਾਂ ਇਹ ਵੀ ਬਾਈ ਅਗਸਤ ਦੀ ਮੀਟਿੰਗ ਜਿਹੜੀ ਹੈ ਮਸਾਂ ਹੀ ਮਿਲੀ ਸੀ, ਕਈ ਮੀਟਿੰਗਾਂ ਪੋਸਟਪੋਨ ਕਰਨ ਤੋਂ ਬਾਅਦ ਉਹ ਅੱਗੇ ਫਿਰ ਬਾਰਾਂ ਸਤੰਬਰ ਤੇ ਕਰਤੀ ਹੈ। ਉਹ ਦੂਸਰੀ ਜਿਹੜੀ ਗੱਲ ਸਾਹਮਣੇ ਆਈ ਉਹ ਇਹ ਹੈ ਵੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁਲਾਜ਼ਮ ਮੰਗਾਂ ਬਾਰੇ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਨਹੀਂ ਕਰਨਗੇ। ਇਹ ਬਹੁਤ ਵੱਡਾ ਸੰਕੇਤ ਮਿਲਿਆ ਜਿਹੜੀ ਹੁਣ ਮੀਟਿੰਗ ਪੋਸਟਪੋਨ ਕੀਤੀ ਹੈ, ਕਿਉਂਕਿ ਮੁੱਖ ਮੰਤਰੀ ਦਫ਼ਤਰ ਵੱਲੋਂ ਸਕੱਤਰ ਪਰਸੋਨਲ ਤੇ ਆਮ ਰਾਜ ਪ੍ਰਬੰਧ ਨੂੰ ਇੱਕ ਜਿਹੜਾ ਪੱਤਰ ਲਿਖਿਆ ਗਿਆ ਜਿਸ ਵਿੱਚ ਬੜਾ ਸਾਫ਼ ਲਿਖਿਆ ਵੀ ਜਿਹੜੀਆਂ ਮੀਟਿੰਗਾਂ ਬਾਈ ਅਗਸਤ ਨੂੰ ਮੁੱਖ ਮੰਤਰੀ ਦੀ ਪ੍ਰਧਾਨਗੀ ਹੇਠ ਹੋਣੀਆਂ ਸਨ, ਮੁੱਖ ਮੰਤਰੀ ਜੀ ਨੇ ਚਾਹਿਆ ਹੈ ਕਿ ਹੁਣ ਇਹ ਮੀਟਿੰਗਾਂ ਸਬ ਕਮੇਟੀ, ਇਸ ਦਰਅਸਲ ਵਿੱਚ ਕੈਬਨਿਟ ਸਬ ਕਮੇਟੀ ਨੇ ਲਿਖਿਆ ਲਿਖਿਆ ਸਬ ਕਮੇਟੀ ਜੋ ਵੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਬਣਾਈ ਸੀ ਉਹ ਮੀਟਿੰਗਾਂ ਕਰੇਗੀ, ਜਿਹਦਾ ਬੜਾ ਸਾਫ਼ ਅਰਥ ਇਹ ਹੈ ਵੀ ਹੁਣ ਭਵਿੱਖ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਨਹੀਂ ਕਰਨਗੇ।
ਜੀ,
ਜਿਹੜੀ ਇੱਕ ਕੈਬਨਿਟ ਸਬ ਕਮੇਟੀ ਬਣਾਈ ਹੈ ਜਿਹਦੇ ਵਿੱਚ ਅਹ ਕੁਲਦੀਪ ਸਿੰਘ ਧਾਲੀਵਾਲ ਮੈਂਬਰ ਨੇ ਮੰਤਰੀ, ਅਮਨ ਅਰੋੜਾ ਮੈਂਬਰ ਨੇ ਜਿਹੜੇ ਕੈਬਨਿਟ ਮੰਤਰੀ ਨੇ, ਔਰ ਇਸ ਕਮੇਟੀ ਦੀ ਅਗਵਾਈ ਕਰ ਰਹੇ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਇਹ ਤਿੰਨੇ ਜਿਹੜੇ ਮੰਤਰੀ ਨੇ ਇਹ ਹੀ ਮੀਟਿੰਗ ਕਰਨਗੇ।
ਜੀ।
ਦਰਅਸਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹਿਲਾਂ ਕੁਝ ਮੀਟਿੰਗਾਂ ਮੁਲਾਜ਼ਮ ਜਥੇਬੰਦੀਆਂ ਨਾਲ ਕੀਤੀਆਂ ਨੇ।
ਜੀ।
ਇੱਕ ਮੀਟਿੰਗ ਕੀਤੀ ਸੀ ਪਿਛਲੇ ਸਾਲ ਅਠਾਰਾਂ ਦਸੰਬਰ ਨੂੰ ਮਨਿਸਟਰੀਅਲ ਸਰਵਿਸ ਯੂਨੀਅਨ ਨਾਲ। ਉਹ ਮੀਟਿੰਗ ਜਿਹੜੀ ਕੀਤੀ ਸੀ ਉਹਦੇ ਵਿੱਚ ਬੜਾ ਪ੍ਰਭਾਵ ਲੈ ਕੇ ਆਏ ਸੀ ਮਨਿਸਟਰੀਅਲ ਸਰਵਿਸ ਯੂਨੀਅਨ ਦੇ ਲੀਡਰ ਵੀ ਮੁੱਖ ਮੰਤਰੀ ਨੇ ਬਹੁਤ ਧਿਆਨ ਨਾਲ ਉਹਨਾਂ ਨੂੰ ਸੁਣਿਆ ਔਰ ਅਧਿਕਾਰੀਆਂ ਨੂੰ ਇਹ ਹਦਾਇਤਾਂ ਦਿੱਤੀਆਂ ਨੇ ਵੀ ਇਹ ਜਿਹੜੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ ਉਹ ਸਮਾਂਬੱਧ ਢੰਗ ਨਾਲ ਜਿਹੜੀਆਂ ਨੇ ਲਾਗੂ ਕਰਨੀਆਂ ਨੇ, ਔਰ ਇਹਦੇ ਲਈ ਬਕਾਇਦਾ ਪ੍ਰੋਸੀਡਿੰਗ ਵੀ ਜਾਰੀ ਕਰਵਾਈ ਸੀ। ਪਰ ਉਸ ਮੀਟਿੰਗ ਦੇ ਵੀ ਸਿੱਟੇ ਬਹੁਤੇ ਚੰਗੇ ਨਹੀਂ ਨਿਕਲੇ। ਮਨਿਸਟਰੀਅਲ ਸਰਵਿਸ ਯੂਨੀਅਨ ਦਾ ਕਹਿਣਾ ਹੈ ਵੀ ਉਹਨਾਂ ਦੀ ਕੋਈ ਵੀ ਮੰਗ ਹਾਲੇ ਤੱਕ ਪ੍ਰਵਾਨ ਨਹੀਂ ਹੋਈ, ਪਰ ਮਨਿਸਟਰੀਅਲ ਸਰਵਿਸ ਯੂਨੀਅਨ ਜਿਹੜੀ ਹੈ ਉਹ ਅਠਾਈ ਅਗਸਤ ਤੱਕ ਸਰਕਾਰ ਨੂੰ ਅਲਟੀਮੇਟਮ ਵੀ ਦੇ ਚੁੱਕੀ ਹੈ।
ਔਰ ਇਸੇ ਤਰ੍ਹਾਂ ਇੱਕ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀ ਸੀ ਜਦੋਂ ਜਲੰਧਰ ਵੈਸਟ ਦੀ ਵਕਾਰੀ ਜਿਮਨੀ ਚੋਣ ਹੋ ਰਹੀ ਸੀ।
ਜੀ।
ਉਦੋਂ ਮੁਲਾਜ਼ਮ ਜਥੇਬੰਦੀਆਂ ਨੇ ਜਲੰਧਰ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਸੀ, ਪਰ ਉਹ ਜਿਹੜੀ ਜਲੰਧਰ ਵੈਸਟ ਦੀ ਚੋਣ ਪੰਜਾਬ ਸਰਕਾਰ ਲਈ ਬੜੇ ਵਕਾਰ ਦਾ ਸਵਾਲ ਸੀ, ਜਿਹਦੇ ਕਰਕੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੋਰਚਾ ਸਾਂਭਿਆ ਸੀ।
ਜੀ।
ਔਰ ਇੱਕ ਜੁਲਾਈ ਨੂੰ ਫਗਵਾੜੇ ਕਈ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਚੰਡੀਗੜ੍ਹ ਮੀਟਿੰਗਾਂ ਕਰਕੇ ਉਹਨਾਂ ਦੇ ਮਸਲੇ ਹੱਲ ਕਰਨ ਦਾ ਜਿਹੜਾ ਭਰੋਸਾ ਦਿੱਤਾ ਸੀ।
ਜੀ।
ਪਰ ਹੁਣ ਜਿਹੜਾ ਇੱਕ ਲੈਟਰ ਸੀਐਮ ਦਫ਼ਤਰ ਤੋਂ ਆਇਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਮੁੱਖ ਮੰਤਰੀ ਜੀ ਨੇ ਚਾਹਿਆ ਵੀ ਹੁਣ ਇਹ ਮੀਟਿੰਗਾਂ ਜਿਹੜੀਆਂ ਨੇ ਕੈਬਨਿਟ ਸਬ ਕਮੇਟੀ ਕਰੇਗੀ, ਜਿਹਦੇ ਤੋਂ ਇਹ ਅਸਾਰ ਲੱਗਦੇ ਨੇ ਵੀ ਭਵਿੱਖ ਵਿੱਚ ਮੁਲਾਜ਼ਮ ਜਥੇਬੰਦੀਆਂ ਦੀਆਂ ਮੀਟਿੰਗਾਂ ਜਿਹੜੀਆਂ ਮੁੱਖ ਮੰਤਰੀ ਨਾਲ ਨਹੀਂ, ਕੈਬਨਿਟ ਸਬ ਕਮੇਟੀ ਨਾਲ ਹੀ ਹੋਇਆ ਕਰਨਗੀਆਂ।
ਜੀ। ਜੀ, ਪਰ ਇਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਨਾਲ ਹੁਣ ਸੀਐਮ ਮਾਨ ਦੀ ਮੀਟਿੰਗ ਜਿਹੜੀ ਹੈ ਰੱਦ ਹੋਈ ਹੈ?
ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚਾਰ ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਸੀ। ਉਹਦੇ ਵਿੱਚ ਇੱਕ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ, ਦੂਸਰਾ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ, ਤੀਸਰੀ ਸੀਪੀਐਫ ਕਰਮਚਾਰੀ ਯੂਨੀਅਨ ਤੇ ਚੌਥੀ ਸੀ ਸੈਂਤੀ ਸੌ ਚਾਰ ਅਧਿਆਪਕ ਯੂਨੀਅਨ।
ਜੀ। ਜੀ।
ਪਰ ਹੁਣ ਇਹਨਾਂ ਚਾਰਾਂ ਜਥੇਬੰਦੀਆਂ ਨੂੰ ਕੈਬਨਿਟ ਸਬ ਕਮੇਟੀ ਨੇ ਮੀਟਿੰਗ ਦਾ ਸਮਾਂ ਦਿੱਤਾ ਹੈ, ਪਰ ਇਹਦੇ ਵਿੱਚ ਵੀ ਇੱਕ ਬੜਾ ਵੱਡਾ ਨੁਕਤਾ ਹੈ ਵੀ ਅੱਧੇ ਅੱਧੇ ਘੰਟੇ ਦਾ ਸਮਾਂ ਦਿੱਤਾ ਗਿਆ ਮੁਲਾਜ਼ਮ ਜਥੇਬੰਦੀਆਂ ਨੂੰ ਸੁਣਨ ਲਈ।
ਜੀ।
ਜਿਵੇਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਸਵੇਰੇ ਦਸ ਵਜੇ ਬਾਰਾਂ ਸਤੰਬਰ ਨੂੰ ਬੁਲਾਇਆ ਗਿਆ ਔਰ ਇਹ ਮੁੱਦਾ ਬੜਾ ਵੱਡਾ, ਠੇਕਾ ਮੁਲਾਜ਼ਮਾਂ ਦਾ ਸੰਘਰਸ਼ ਕਰ ਰਹੇ ਨੇ ਮੋਰਚਾ ਬਣਾ ਕੇ, ਪਰ ਇਹਨਾਂ ਨੂੰ ਕੇਵਲ ਅੱਧੇ ਘੰਟੇ ਦਾ ਸਮਾਂ ਦਿੱਤਾ ਗਿਆ ਕਿਉਂਕਿ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੀ ਮੀਟਿੰਗ ਸਾਢੇ ਦਸ ਵਜੇ ਸੱਦ ਲਈ ਹੈ ਔਰ ਸਾਂਝਾ ਫਰੰਟ ਨੂੰ ਵੀ ਕੇਵਲ ਅੱਧੇ ਘੰਟੇ ਦਾ ਸਮਾਂ ਦਿੱਤਾ ਹੈ ਕਿਉਂਕਿ ਸੀਪੀਐਫ ਕਰਮਚਾਰੀ ਯੂਨੀਅਨ ਦੀ ਮੀਟਿੰਗ ਗਿਆਰਾਂ ਵਜੇ ਨਿਰਧਾਰਤ ਕੀਤੀ ਗਈ ਹੈ।
ਜੀ। ਜੀ। ਜੀ।
ਔਰ ਜਿਹੜਾ ਇਹ ਸਾਂਝਾ ਫਰੰਟ ਹੈ, ਇਹ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ ਸਮੂਹ ਹੈ ਔਰ ਇਹ ਸਾਂਝੇ ਫਰੰਟ ਕੋਲ ਸਾਰੇ ਮੁਲਾਜ਼ਮਾਂ ਦੇ ਮੁੱਦੇ ਸ਼ਾਮਲ ਹੁੰਦੇ ਨੇ।
ਜੀ।
ਔਰ ਜਦੋਂ ਕੋਈ ਮੀਟਿੰਗ ਹੁੰਦੀ ਹੈ, ਇਸ ਫਰੰਟ ਦੀ ਲੀਡਰਸ਼ਿਪ ਨੂੰ ਸਾਰੇ ਵਰਗਾਂ ਦੀਆਂ ਮੰਗਾਂ ਡਿਸਕਸ ਕਰਨੀਆਂ ਪੈਂਦੀਆਂ ਨੇ।
ਜੀ।
ਸੋ ਅੱਧੇ ਘੰਟੇ ਵਿੱਚ ਕੀ ਕੈਬਨਿਟ ਸਬ ਕਮੇਟੀ ਸਾਰੇ ਮਸਲੇ ਸੁਣ ਲੇਗੀ, ਇਹ ਵੀ ਇੱਕ ਵੱਡਾ ਸਵਾਲ ਹੈ।
ਜੀ।
ਔਰ ਇਸੇ ਤਰ੍ਹਾਂ ਜਿਵੇਂ ਦੱਸਿਆ, ਸੀਪੀਐਫ ਕਰਮਚਾਰੀ ਯੂਨੀਅਨ ਨੂੰ ਵੀ ਕੈਬਨਿਟ ਸਬ ਕਮੇਟੀ ਨੇ ਗਿਆਰਾਂ ਵਜੇ ਸੱਦਿਆ ਤੇ ਸਾਢੇ ਗਿਆਰਾਂ ਵਜੇ ਕੈਬਨਿਟ ਸਬ ਕਮੇਟੀ ਨੇ ਸੈਂਤੀ ਸੌ ਚਾਰ ਅਧਿਆਪਕ ਯੂਨੀਅਨ ਨੂੰ ਮੀਟਿੰਗ ਦਾ ਸਮਾਂ ਦਿੱਤਾ ਹੈ।
ਜੀ।
ਸੋ ਕੇਵਲ ਅੱਧੇ ਅੱਧੇ ਘੰਟੇ ਦਾ ਜਿਹੜਾ ਸਮਾਂ ਦਿੱਤਾ ਗਿਆ, ਹੁਣ ਉਸ ਸਮੇਂ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਕਿਸੇ ਪਾਸੇ ਲੱਗਣਗੀਆਂ ਕਿ ਨਹੀਂ ਲੱਗਣਗੀਆਂ, ਇਹ ਵੀ ਬਹੁਤ ਵੱਡਾ ਸਵਾਲ ਹੈ।
ਜੀ।
ਪਰ ਬਾਰਾਂ ਸਤੰਬਰ ਨੂੰ ਕੈਬਨਿਟ ਸਬ ਕਮੇਟੀ ਹੀ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕਰੇਗੀ।
ਜੀ, ਪਰ ਇੱਥੇ ਸਵਾਲ ਦੇਖੋ ਇਹ ਵੀ ਬਣਦਾ ਹੈ ਕਿ ਕੀ ਕੈਬਨਿਟ ਸਬ ਕਮੇਟੀ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਦੇ ਲਈ ਸਮਰੱਥ ਹੈ?
ਮੰਗਾਂ ਨੂੰ ਅੰਤਿਮ ਰੂਪ ਜਿਹੜਾ ਹੈ ਦੇ ਸਕਦੀ ਹੈ?
ਦੇਖੋ, ਇਹ ਬਹੁਤ ਵੱਡਾ ਸਵਾਲ ਹੈ। ਜੇ ਮੁਲਾਜ਼ਮ ਜਥੇਬੰਦੀਆਂ ਦੀ ਮੀਟਿੰਗ ਮੁੱਖ ਮੰਤਰੀ ਨਾਲ ਹੁੰਦੀ ਤੇ ਮੁੱਖ ਮੰਤਰੀ ਫਾਈਨਲ ਅਥਾਰਟੀ ਨੇ, ਕਿਸੇ ਵੀ ਫੈਸਲੇ ਤੇ ਅੰਤਮ ਮੋਹਰ ਜਿਹੜੀ ਹੈ ਉਹਦਾ ਜਿਹੜਾ ਅਧਿਕਾਰ ਖੇਤਰ ਹੈ ਉਹ ਮੁੱਖ ਮੰਤਰੀ ਕੋਲ ਹੁੰਦਾ। ਤੇ ਜੇ ਇਹ ਮੀਟਿੰਗਾਂ ਮੁੱਖ ਮੰਤਰੀ ਨਾਲ ਹੁੰਦੀਆਂ ਤੇ ਫਿਰ ਉੱਥੇ ਅੰਤਮ ਫੈਸਲੇ ਹੀ ਹੋਣੇ ਸੀ। ਪਰ ਹੁਣ ਕਿਉਂਕਿ ਮੀਟਿੰਗ ਜਿਹੜੀ ਕੈਬਨਿਟ ਸਬ ਕਮੇਟੀ ਨਾਲ ਹੈ, ਕੈਬਨਿਟ ਸਬ ਕਮੇਟੀ ਨੂੰ ਕੇਵਲ ਇੱਕੋ ਅਧਿਕਾਰ ਹੈ ਵੀ ਉਹ ਮੁਲਾਜ਼ਮ ਜਥੇਬੰਦੀਆਂ ਨੂੰ ਸੁਣੇਗੀ, ਸੁਣ ਕੇ ਉਹਦੇ ਉੱਪਰ ਵਿਚਾਰ ਕਰੇਗੀ ਔਰ ਜਿਹੜਾ ਉਹਨਾਂ ਦਾ ਆਪਣਾ ਵਿਚਾਰ ਹੈ ਉਹਦੀ ਰਿਕਮੈਂਡੇਸ਼ਨ, ਸਿਫਾਰਸ਼ ਮੁੱਖ ਮੰਤਰੀ ਨੂੰ ਕਰ ਸਕਦੀ ਹੈ।
ਜੀ।
ਸੋ ਇੱਕ ਪੜਾਅ ਹੁਣ ਥੱਲੇ ਆ ਕੇ ਮੁਲਾਜ਼ਮ ਜਥੇਬੰਦੀਆਂ ਨੂੰ ਕੈਬਨਿਟ ਸਬ ਕਮੇਟੀ ਨਾਲ ਮੀਟਿੰਗਾਂ ਕਰਨੀਆਂ ਪੈਣਗੀਆਂ। ਕੈਬਨਿਟ ਸਬ ਕਮੇਟੀ ਉਹਨਾਂ ਨੂੰ ਸੁਣੇਗੀ, ਉਹਨਾਂ ਉੱਪਰ ਵਿਚਾਰ ਕਰਕੇ ਤੇ ਆਪਣਾ ਜਿਹੜਾ ਵਿਊ ਪੁਆਇੰਟ ਬਣਾਏਗੀ।